ਸਬਰ, ਸੰਤੋਖ, ਇਹ ਤੁਹਾਨੂੰ ਸਕੂਨ ਦਿੰਦਾ। ਜੇ ਸਬਰ ਹੈ ਤੇ ਤੁਸੀਂ ਖੁਸ਼ ਰਹਿ ਸਕਦੇ ਹੋ। ਜੇ ਸਬਰ ਨਹੀਂ ਹੈ ਤੇ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਕਦੇ ਵੀ ਪੂਰੀ ਨਹੀਂ ਹੋ ਸਕਦੀ। ਤੁਸੀਂ ਉਹਨਾਂ ਦੇ ਵਿੱਚ ਉਲਝੇ ਰਹੋਗੇ। ਤੁਹਾਨੂੰ ਇੱਕ ਦਬਾਅ ਜਿਹੜਾ ਹੈ, ਮਾਨਸਿਕ ਦਬਾਅ, ਹਮੇਸ਼ਾ ਪਿਆ ਰਹਿੰਦਾ। ਦੇਖੋ, ਕਿਸਮਤ ਤੋਂ ਜ਼ਿਆਦਾ ਵਕਤ ਤੋਂ ਪਹਿਲਾਂ ਕਦੇ ਕਿਸੇ ਨੂੰ ਨਹੀਂ ਮਿਲਿਆ। ਔਰ ਦੂਸਰੇ ਦੀ ਥਾਲੀ ਵਿੱਚ ਹਮੇਸ਼ਾ ਲੱਡੂ ਵੱਡਾ ਲੱਗਦਾ। ਤੁਹਾਨੂੰ ਹਮੇਸ਼ਾ ਲੱਗਦਾ ਕਿ ਉਹਦੇ ਕੋਲ ਗੱਡੀ ਵੱਡੀ ਹੈ, ਉਹ ਬਹੁਤ ਖੁਸ਼ ਹੈ, ਜਾਂ ਉਹ ਬ੍ਰਾਂਡਡ ਕੱਪੜੇ ਪਾਉਂਦਾ, ਉਹਦੀ ਜ਼ਿੰਦਗੀ ਬਹੁਤ ਸੌਖੀ ਹੈ। ਇਵੇਂ ਨਹੀਂ ਹੁੰਦਾ। ਹਰ ਇੱਕ ਦੀਆਂ ਆਪਣੀਆਂ ਸਮੱਸਿਆਵਾਂ ਹੁੰਦੀਆਂ ਨੇ, ਆਪਣੇ ਦੁੱਖ ਤਕਲੀਫਾਂ ਹੁੰਦੀਆਂ ਨੇ, ਪਰ ਸਾਨੂੰ ਉਹ ਲੋਕ ਖੁਸ਼ ਲੱਗਦੇ ਨੇ ਕਿਉਂਕਿ ਉਹ ਦੂਸਰੇ ਦੀ ਥਾਲੀ ਵਿੱਚ ਪਿਆ ਹੋਇਆ ਲੱਡੂ ਹੁੰਦਾ ਹੈ। ਇਸ ਕਰਕੇ ਜਦੋਂ ਅਸੀਂ ਦੂਸਰਿਆਂ ਨੂੰ ਦੇਖਦੇ ਹਾਂ, ਉਹਨੂੰ ਦੇਖ ਕੇ ਜਾਂ ਉਹਦੀਆਂ ਚੀਜ਼ਾਂ ਨੂੰ ਦੇਖ ਕੇ ਜਾਂ ਜਿਵੇਂ ਉਹ ਜ਼ਿੰਦਗੀ ਜਿਊ ਰਿਹਾ, ਬਾਹਰ ਆ ਕੇ ਸਾਨੂੰ ਦਿਖਾਈ ਦਿੰਦਾ, ਉਹਦੇ ਤੋਂ ਇੰਨਾ ਪ੍ਰਭਾਵਿਤ ਨਾ ਹੋਵੋ ਕਿ ਜੋ ਕੁਛ ਤੁਹਾਡੇ ਕੋਲ ਹੈ ਤੁਸੀਂ ਉਹਨੂੰ ਵੀ ਇੰਜੋਏ ਨਾ ਕਰੋ ਔਰ ਐਸੀ ਦੌੜ ਦੇ ਵਿੱਚ ਲੱਗ ਜਾਓ ਕਿ ਤੁਸੀਂ ਇੱਕ ਅੰਨ੍ਹੀ ਦੌੜ ਦੇ ਵਿੱਚ ਪੈ ਜਾਓ, ਜੋ ਕੁਛ ਤੁਹਾਡੇ ਕੋਲ ਹੈ ਉਹਨੂੰ ਵੀ ਨਹੀਂ ਤੁਸੀਂ ਇੰਜੋਏ ਕਰ ਸਕਦੇ। ਸੋ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ ਦੂਸਰੇ ਦੀ ਸਫਲਤਾ ਤੋਂ ਕਿ ਉਹਨੇ ਕਿੱਦਾਂ ਸਫਲ ਹੋਇਆ, ਕਿਵੇਂ ਉਹਨੇ ਹਾਰਡ ਵਰਕ ਕੀਤਾ, ਕਿਵੇਂ ਉਹਨੇ ਆਪਣੇ ਆਪ ਨੂੰ ਇਸ ਮੁਕਾਮ 'ਤੇ ਪਹੁੰਚਾਇਆ। ਜੇ ਉਹ ਤੁਹਾਨੂੰ ਲੱਗਦਾ ਕਿ ਉਹ ਬਹੁਤ ਸਕਸੈਸਫੁਲ ਹੈ ਔਰ ਸਹੀ ਤਰੀਕੇ ਦੇ ਨਾਲ ਸਕਸੈਸਫੁਲ ਹੈ, ਤਾਂ ਉਹਦੇ ਤੋਂ ਪ੍ਰੇਰਨਾ ਜ਼ਰੂਰ ਲਵੋ। ਪਰ ਇਹ ਸੋਚ ਲੈਣਾ ਕਿ ਨਹੀਂ, ਇਹਦੇ ਕੋਲ ਹੈ ਤੇ ਮੇਰੇ ਕੋਲ ਇਹ ਸਾਰਾ ਕੁਛ ਹੁਣੇ ਹੋਣਾ ਚਾਹੀਦਾ, ਇਹਦੇ ਨਾਲ ਤੁਹਾਡੀ ਆਪਣੀ ਜ਼ਿੰਦਗੀ ਖਰਾਬ ਹੁੰਦੀ, ਤੁਹਾਡਾ ਆਪਣਾ ਮਾਨਸਿਕ ਸੰਤੁਲਨ ਵੀ ਕਈ ਵਾਰੀ ਵਿਗੜ ਜਾਂਦਾ। ਇਹਦੇ ਨਾਲ ਲੜਾਈਆਂ, ਝਗੜੇ ਔਰ ਚਿੜਚਿੜਾਪਨ ਸੁਭਾਅ ਦੇ ਵਿੱਚ ਆ ਜਾਂਦਾ। ਉਹਦੇ ਤੋਂ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ। ਸਮਾਜ ਹੈ, ਸਮਾਜ ਦੇ ਵਿੱਚ ਹਰ ਇੱਕ ਦਾ ਚੰਗਾ ਵਕਤ ਵੀ ਆਉਂਦਾ, ਬੁਰਾ ਵਕਤ ਵੀ ਆਉਂਦਾ। ਕਦੇ ਕਿਸੇ ਦਾ ਹਮੇਸ਼ਾ ਚੰਗਾ ਵਕਤ ਨਹੀਂ ਹੁੰਦਾ ਤੇ ਹਮੇਸ਼ਾ ਕਿਸੇ ਦਾ ਬੁਰਾ ਵਕਤ ਨਹੀਂ ਰਹਿੰਦਾ। ਜੇ ਚੰਗਾ ਆਇਆ, ਇਹ ਵੀ ਜਾਏਗਾ, ਤੇ ਜੇ ਬੁਰਾ ਆਇਆ, ਇਹ ਵੀ ਜਾਏਗਾ। ਇਹ ਕੁਦਰਤ ਨੇ ਆਪਣੇ ਹਿਸਾਬ ਦੇ ਨਾਲ ਇੱਕ ਘੜੀ ਬਣਾਈ ਹੋਈ ਆ, ਇਹ ਚੱਕਰ ਚੱਲਦਾ। ਇਹ ਕਦੇ ਨਹੀਂ ਸੋਚੋ ਕਿ ਜਿਹੜਾ ਬੰਦਾ ਇਸ ਵੇਲੇ ਟੌਪ 'ਤੇ ਹੈ, ਉਹ ਟੌਪ 'ਤੇ ਰਹੇਗਾ। ਜਦੋਂ ਤੁਸੀਂ ਬਿਲਕੁਲ ਉੱਪਰ ਚਲੇ ਜਾਂਦੇ ਹੋ ਤੇ ਉਹਦੇ ਤੋਂ ਹੇਠਾਂ ਆਉਣਾ ਨਿਸ਼ਚਿਤ ਹੈ। ਤੁਸੀਂ ਹੇਠਾਂ ਆਓਗੇ, ਅਗਲੀ ਪੀੜ੍ਹੀ ਹੇਠਾਂ ਆਏਗੀ, ਕੋਈ ਐਸੇ ਹਾਲਾਤ ਬਣਨਗੇ ਕਿ ਤੁਸੀਂ ਨੀਚੇ ਨੂੰ, ਹਰ ਕੋਈ ਬੰਦਾ ਜਿਹੜਾ ਹੈ ਉਹ ਆਪਣਾ ਟਾਈਮ ਚੰਗਾ ਮਾੜਾ ਕੱਟ ਕੇ ਉਹਦੇ ਤੋਂ ਅਗਲੀ ਜਿਹੜੀ ਸਟੇਜ ਹੁੰਦੀ ਆ, ਜੇ ਬਹੁਤ ਚੰਗਾ ਵਕਤ ਕੱਟ ਰਿਹਾ ਤੇ ਹੋ ਸਕਦਾ ਉਹਦਾ ਬੁਰਾ ਵਕਤ ਜਿਹੜਾ ਉਹ ਵੀ ਆ ਜਾਏ ਤੇ ਉਹਨੂੰ ਉਹ ਵੀ ਭੁਗਤਣਾ ਪਵੇ, ਤੇ ਜੇ ਬਹੁਤ ਬੁਰਾ ਆ ਜਾਵੇ ਤੇ ਉਹਨੂੰ ਬਹੁਤ ਸੋਹਣਾ ਵਕਤ ਜਿਹੜਾ ਹੈ ਗੁਜ਼ਾਰਨ ਦਾ ਉਹਦਾ ਟਾਈਮ ਆ ਜਾਏ, ਤਾਂ ਉਹਦਾ ਕੋਈ ਇਹੋ ਜਿਹੀ ਇੱਕ ਅੱਧੀ ਕੋਈ ਇੰਸੀਡੈਂਟ ਹੋਏਗਾ, ਕੋਈ ਐਸਾ ਬੰਦਾ ਮਿਲੇਗਾ, ਕੋਈ ਐਸੇ ਹਾਲਾਤ ਬਣ ਜਾਣਗੇ ਕਿ ਉਹਦਾ ਬੁਰਾ ਵਕਤ ਜਿਹੜਾ ਹੈ ਉਹ ਕੱਟ ਜਾਏਗਾ ਔਰ ਉਹਨੂੰ ਪਤਾ ਵੀ ਨਹੀਂ ਲੱਗੇਗਾ ਕਿ ਕਿਵੇਂ ਉਹ ਕੱਟ ਗਿਆ। ਔਰ ਜਿਹੜੀਆਂ ਉਹਨੇ ਬੁਰੇ ਵਕਤ ਦੇ ਵਿੱਚ ਮਿਹਨਤ ਕੀਤੀ ਹੋਏਗੀ ਜਾਂ ਕੁਛ ਇਹੋ ਜਿਹਾ ਕੀਤਾ ਹੋਏਗਾ, ਉਹਦਾ ਫਲ ਵੀ ਤੁਸੀਂ ਉਹਨੂੰ ਕਹਿ ਸਕਦੇ ਹੋ। ਸੋ ਜੋ ਕੁਛ ਤੁਹਾਡੇ ਕੋਲ ਹੁੰਦਾ, ਉਹਦੇ 'ਚ ਸੰਤੁਸ਼ਟ ਰਹਿਣਾ ਜ਼ਰੂਰ ਸਿੱਖੋ। ਸਕੂਨ ਜਿਹੜਾ ਹੈ ਉਹ ਪੈਸੇ ਨਾਲ ਨਹੀਂ ਆਉਂਦਾ, ਸੌਰੀ, ਸਕੂਨ ਜਿਹੜਾ ਹੈ ਉਹ ਸੰਤੁਸ਼ਟੀ ਨਾਲ ਆਉਂਦਾ। ਤੁਸੀਂ ਕਿੰਨਾ ਕੁ ਸੰਤੁਸ਼ਟ ਹੋਣਾ ਸ਼ੁਰੂ ਹੋ ਗਏ ਹੋ। ਬਹੁਤ ਦੁਨੀਆ ਦੇ ਕੋਲ ਪੈਸਾ ਹੈ ਤੇ ਬਹੁਤ ਸਾਡੇ ਤੋਂ ਗਰੀਬ ਵੀ ਨੇ। ਇਹ ਤੇ ਆਪਣੇ ਮਨ ਦੀ ਅਵਸਥਾ ਹੈਗੀ, ਮਨ ਦੇ ਹਾਲਾਤ ਹੈਗੇ ਨੇ, ਆਪਣੀ ਸੋਚ ਹੈ ਕਿ ਅਸੀਂ ਕਿੱਥੇ ਆ ਕੇ ਖੜ੍ਹੇ ਹੋਣਾ, ਕਿਹੜੀ ਚੀਜ਼ ਦੇ ਵਿੱਚ ਅਸੀਂ ਖੁਸ਼ ਰਹਿਣਾ ਤੇ ਕਿਵੇਂ ਅਸੀਂ ਖੁਸ਼ ਰਹਿਣਾ। ਹੋ ਸਕਦਾ ਕੋਈ ਬ੍ਰਾਂਡਡ ਕੱਪੜਾ ਪਾ ਕੇ ਵੀ ਤੁਹਾਨੂੰ ਕਈ ਵਾਰੀ ਖੁਸ਼ੀ ਨਹੀਂ ਮਿਲਦੀ ਤੇ ਕਈ ਵਾਰੀ ਬਹੁਤ ਸਸਤਾ ਕੱਪੜਾ ਪਾ ਕੇ ਵੀ ਤੁਹਾਨੂੰ ਖੁਸ਼ੀ ਮਿਲ ਜਾਂਦੀ ਹੈ। ਗੱਲ ਖੁਸ਼ੀ ਮਿਲਣ ਦੀ, ਖੁਸ਼ੀ ਮਹਿਸੂਸ ਕਰਨ ਦੀ ਔਰ ਆਪਣੀ ਸੋਚ ਜਿਹੜੀ ਹੈ ਉਹਦੀ ਹੈ। ਨਾ ਕੋਈ ਤੁਹਾਨੂੰ ਖੁਸ਼ੀ ਦੇ ਸਕਦਾ, ਇੱਕ ਕੁਦਰਤ ਹੈ, ਉਹਨੇ ਆਪਣੇ ਚੱਕਰ ਦੇ ਹਿਸਾਬ ਨਾਲ ਚੰਗਾ ਟਾਈਮ ਵੀ ਦੇਣਾ, ਮਾੜਾ ਟਾਈਮ ਵੀ ਦੇਣਾ। ਇਹ ਜ਼ਰੂਰੀ ਨਹੀਂ ਕਿ ਹਰ ਇੱਕ ਦਾ ਇੱਕੋ ਜਿਹਾ ਟਾਈਮ ਰਹੇਗਾ, ਸਾਡਾ ਵੀ ਇਹੋ ਜਿਹਾ ਨਹੀਂ ਰਹੇਗਾ। ਜੇ ਅਸੀਂ ਚੰਗੇ 'ਚ ਹਾਂ ਤੇ ਕੁਦਰਤ ਸਾਨੂੰ ਹੇਠਾਂ ਵੀ ਲੈ ਕੇ ਆਏਗੀ। ਔਰ ਜਿਹੜਾ ਬੁਰਾ ਵਕਤ ਹੁੰਦਾ, ਸਿਆਣੇ ਕਹਿੰਦੇ ਨੇ, ਉਹ ਆਪਣਿਆਂ ਦੀ ਪਹਿਚਾਣ ਵੀ ਕਰਾਉਂਦਾ ਔਰ ਤੁਹਾਨੂੰ ਤਕਲੀਫਾਂ ਦੇ ਨਾਲ ਜੂਝਣ ਦੀ, ਤਕਲੀਫਾਂ ਦੇ ਨਾਲ ਜਿਹੜਾ ਹੈ ਕਿੱਦਾਂ ਉਹਨਾਂ ਚੋਂ ਨਿਕਲਣਾ ਉਹ ਔਰ ਸਮੱਸਿਆਵਾਂ ਨੂੰ ਹੱਲ ਕਰਨ ਦੀ ਸੋਝੀ ਦੇ ਜਾਂਦਾ। ਵਿਚਾਰ ਜ਼ਰੂਰ ਕਰਿਓ। ਸਕੂਨ ਜਿਹੜਾ ਹੈ ਉਹ ਸੰਤੁਸ਼ਟ ਰਹੋਗੇ ਤੇ ਮਿਲੇਗਾ। ਪੈਸੇ ਨਾਲ ਨਾ ਕਦੀ ਖੁਸ਼ੀ ਮਿਲੀ ਤੇ ਨਾ ਕਦੀ ਸਕੂਨ ਮਿਲਿਆ। ਸਿਆਣੇ ਕਹਿੰਦੇ ਨੇ, ਸਕੂਨ, ਪਿਆਰ, ਸੰਤੁਸ਼ਟੀ, ਇਹ ਚੀਜ਼ਾਂ ਜਿਹੜੀਆਂ ਨੇ ਇਹ ਸੋਚ ਦੇ ਉੱਤੇ ਨਿਰਭਰ ਕਰਦੀਆਂ। ਸੋ ਸੋਚ ਜਿਹੜੀ ਹੈ ਉਹ ਹਾਂ ਪੱਕੀ ਰੱਖੋ ਕਿ ਠੀਕ ਹੈ, ਇਹ ਮੈਨੂੰ ਵੀ ਇਸ ਤੋਂ ਜ਼ਿਆਦਾ ਮਿਲੇਗਾ ਤੇ ਇਹ ਵੀ ਹੋ ਸਕਦਾ ਕਿ ਮੈਂ ਜਿਹੜਾ ਮੇਰੇ ਤੋਂ ਨੀਚੇ ਹੈ, ਕਿਸੇ ਹਾਲਾਤ ਦੇ ਵਿੱਚ ਕੁਦਰਤ ਮੈਨੂੰ ਉਹਦੇ 'ਚੋਂ ਵੀ ਪਾ ਸਕਦੀ। ਵਿਚਾਰ ਜ਼ਰੂਰ ਕਰਿਓ ਉਹਦੇ ਤੇ। Thank you, ਸ਼ੁਕਰੀਆ, ਮਿਹਰਬਾਨੀ।